ਰਾਮ ਮੰਦਿਰ ਦੇ ਵਿੱਚ ਇੱਕ ਨਿਹੰਗ ਸਿੰਘ ਦੇ ਵੱਲੋਂ ਲੰਗਰ ਲਗਾਉਣ ਦੇ ਦਾਅਵੇ ਕਰਨ, ਉਹਦੇ ਪਿੱਛੇ ਮਨਸ਼ਾ ਕੀ ਨਜ਼ਰ ਆਉਂਦੀ?
ਜਿਹੜਾ ਉਹ ਕਹਿੰਦਾ ਵੀ ਅਸੀਂ ਤਾਂ ਸਨਾਤਨੀ ਦੇ ਵਿੱਚ ਵੀ ਇੱਕ ਸਿੱਖ, ਤਾਂ ਉਹਨੇ ਤਾਂ ਫਿਰ ਸਾਰੇ ਇਤਿਹਾਸ ਹੀ ਉਲਟਾਤਾ ਇਸ ਗੱਲ।
ਪਲੈਨਡ ਹੋ ਸਕਦੇ ਨੇ ਜਾਂ ਇਤਿਹਾਸ ਬਾਰੇ ਜਾਣੂ ਨਹੀਂ।
ਇਹ ਢਵੰਗੀ ਆ ਜਿਹੜੇ ਇਹ ਬਾਈ ਸਾਡੇ ਪੰਥ ਦੇ ਵਿੱਚ ਜਿਹੜੇ ਬਹਿਰੂਪੀਏ ਆ, ਇਹਨਾਂ ਨੇ ਸਾਨੂੰ ਬਹੁਤ ਲੁੱਟਿਆ। ਤੇ ਹਰਪ੍ਰੀਤ ਵਰਗਿਆਂ ਤੇ ਅਸੀਂ ਮਾਣ ਕਰੀਏ ਜਿਹੜੇ ਖੁਸਰੀ ਹਾਸੀ ਹੱਸ ਕੇ ਕਹਿੰਦੇ ਆ, ਦਿੱਲੀ ਨਾਲ ਸਾਡੀ ਯਾਰੀ। ਕਿਹੜੇ ਜਥੇਦਾਰ ਤੋਂ ਉਮੀਦ ਕਰਦੇ ਹੋ ਬਾਈ ਤੁਸੀਂ? ਮੈਨੂੰ ਦੱਸੋ ਤਾਂ ਸਹੀ ਵੀ ਆਹ ਜਥੇਦਾਰ ਤੋਂ ਅਸੀਂ ਉਮੀਦ ਕਰਦੇ ਆ। ਜਿਹੜੇ ਜਥੇਦਾਰ ਤੋਂ ਉਮੀਦ ਆ ਉਹ ਤਾਂ ਅੰਦਰ ਬੈਠਾ ਬਾਈ। ਪਰ ਸਾਨੂੰ ਕੱਲੇ ਲਾਂਗਰੀ ਕਰਕੇ ਨਾ ਨਾ ਦੇਖਿਆ ਜਾਵੇ ਵੀ ਇਹਨਾਂ ਤੋਂ ਜਿੱਦੇ ਲੰਗਰ ਖਾਣਾ ਛਕ ਲਓ, ਜਿੱਦੇ ਕੋਈ ਹੱਕ ਮੰਗਦੇ ਆ ਉਹਦੇ ਇਹਨਾਂ ਦੇ ਡਾਂਗ ਫੇਰੋ।
Punjab Nagara Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਸਿੱਖੀ ਬਾਣੇ ਦੇ ਵਿੱਚ ਇੱਕ ਨਿਹੰਗ ਸਿੰਘ ਦੇ ਵੱਲੋਂ ਜਿਹੜਾ ਹੈ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਲਗਾਉਣ ਨੂੰ, ਰਾਮ ਮੰਦਿਰ ਦੇ ਵਿੱਚ ਲੰਗਰ ਲਗਾਉਣ ਨੂੰ ਲੈ ਕੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਤਾਂ ਉਸੇ ਦੇ ਤਹਿਤ ਕੁਝ ਵਿਵਾਦਤ ਟਿੱਪਣੀਆਂ ਵੀ ਕੀਤੀਆਂ ਜਾਂਦੀਆਂ ਨੇ। ਪਰ ਅਜਿਹੇ ਦੇ ਵਿੱਚ ਰਾਮ ਮੰਦਿਰ ਦੇ ਵੱਲੋਂ ਅਯੁੱਧਿਆ ਦੇ ਵਿੱਚ ਜੋ ਉਦਘਾਟਨ ਹੋ ਹੋਣ ਜਾ ਰਿਹਾ ਰਾਮ ਮੰਦਿਰ ਦਾ, ਤੇ ਇਸੇ ਨੂੰ ਲੈ ਕੇ ਜਥੇਦਾਰ ਸਾਹਿਬਾਨਾਂ ਨੂੰ ਵੀ ਸੱਦਾ ਦਿੱਤਾ ਜਾ ਚੁੱਕਾ ਏ। ਤੇ ਕਿੰਨਾ ਕੁ ਸਹੀ ਮੰਨਦੇ ਆ ਕਿ ਜਿਸ ਤਰੀਕੇ ਦੇ ਨਾਲ ਇੱਕ ਨਿਹੰਗ ਸਿੰਘ ਦੇ ਵੱਲੋਂ ਸਿੱਖ ਧਰਮ ਨੂੰ ਲੈ ਕੇ ਇੱਕ ਵਿਵਾਦਤ ਟਿੱਪਣੀ ਕੀਤੀ ਜਾਂਦੀ ਹੈ ਔਰ ਕਿਹਾ ਜਾਂਦਾ ਏ ਕਿ ਸਿੱਖ ਸਨਾਤਨੀ ਨੇ, ਤੇ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਬੱਬੂ ਧਨੇਰ ਨੇ ਮੇਰੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰ ਲੈਣੇ। ਬਾਈ ਜੀ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਨਿਹੰਗ ਸਿੰਘ ਦੇ ਵੱਲੋਂ ਸਿੱਖੀ ਬਾਣੇ ਦੇ ਵਿੱਚ ਇਸ ਤਰ੍ਹਾਂ ਦੀਆਂ ਸਿੱਖ ਧਰਮ ਨੂੰ ਲੈ ਕੇ ਵਿਵਾਦਤ ਟਿੱਪਣੀਆਂ ਕਰਨੀਆਂ ਕੀ ਮੰਨਦੇ ਹੋ ਜੀ?
ਪਹਿਲਾਂ ਤਾਂ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਹੜੀ ਟਿੱਪਣੀ ਕਰਨੀ ਆ ਉਹ ਤੇ ਇਤਰਾਜ਼ ਹੁੰਦਾ, ਪਰ ਧਰਮ ਚਲੋ ਆਪੋ ਆਪਣੀ ਦਿਸ਼ਾ ਦੇ ਵਿੱਚ ਸਾਰੇ ਨੇ, ਸਾਰਿਆਂ ਦਾ ਸਤਿਕਾਰ ਵੀ ਕਰਨਾ ਚਾਹੀਦਾ। ਪਰ ਜੇ ਅਸੀਂ ਕਹੀਏ ਵੀ ਉਹਦੇ ਆ, ਸਾਨੂੰ ਗੁਰੂ ਸਾਹਿਬ ਨੇ ਜਦੋਂ ਅਸੀਂ ਅੰਮ੍ਰਿਤ ਛਕ ਲਿਆ, ਉਦੋਂ ਬਾਅਦ ਸਾਨੂੰ ਇੱਕ ਉਹਨੇ ਵੱਖਰੀ ਕੌਮ ਗੁਰੂ ਗੋਬਿੰਦ ਸਿੰਘ ਨੇ ਮਹਾਰਾਜ ਨੇ ਦਿੱਤੀ ਆ। ਨਾ ਅਸੀਂ ਕਹਿੰਦੇ ਵੀ ਸਾਡਾ ਕੋਈ ਮੁਸਲਮਾਨ ਨਾਲ, ਨਾ ਸਾਡਾ ਕਿਸੇ ਸਨਾਤਨੀ ਨਾਲ, ਕਿਸੇ ਨਾਲ ਸਾਡਾ ਲੈਣ ਨਹੀਂ, ਸਾਨੂੰ ਇੱਕ ਉਹਨਾਂ ਨੇ ਵੱਖਰਾ ਤੌਰ ਦਾ ਉੱਤੇ ਸਾਨੂੰ ਸਾਜਿਆ। ਹੁਣ ਗੱਲ ਸੁਣੋ ਮੇਰੀ, ਸਨਾਤਨ ਦੇ ਵਿੱਚ ਬੋਦੀ ਰੱਖਣੀ, ਜਨੇਊ ਪਾਉਣਾ, ਮੁਸਲਮਾਨ ਟੋਪੀ ਲੈਣੀ, ਦਾੜ੍ਹੀ ਵਧਾਉਂਦੇ ਆ, ਮੁੱਛ ਕਟਾਉਂਦੇ ਆ। ਜਿਹੜਾ ਸਿੱਖ ਆ, ਸਿੱਖ ਦਾ ਕਿਸੇ ਵੀ ਰੋਮ ਨੂੰ ਹੱਥ ਨਹੀਂ ਲਾਉਣਾ, ਔਰ ਦੂਜਿਆਂ ਨਾਲ ਕਿਵੇਂ ਰਲ ਮਿਲ ਜੂ? ਪਹਿਲਾਂ ਤਾਂ ਇੱਕ ਗੱਲ ਦਾ ਆਪਣਾ ਇੱਥੇ ਹੀ ਚੀਜ਼ ਦਾ ਚੱਲਦਾ ਵੀ ਸਾਨੂੰ ਜਦੋਂ ਗੁਰੂ ਸਾਹਿਬ ਨੇ ਇੱਕ ਬਣਾਇਆ ਵੀ ਤੁਸੀਂ ਨਾ ਤਾਂ ਰੋਮ ਕੱਟਣੇ ਆਪਦੇ, ਅੰਮ੍ਰਿਤ ਛਕਣਾ ਪੰਜ ਪਿਆਰਿਆਂ ਨਾਲ ਸਜਾਇਆ, ਤੇ ਉਹਨੂੰ ਆਪਾਂ ਰਲੇਵਾਂ ਕਿਵੇਂ ਕਰ ਦਿਆਂਗੇ ਜਾਂ ਕਹਿ ਦਿਆਂਗੇ ਵੀ ਇਹਦੇ ਵਰਗਾ ਲੱਗਦੇ ਆ, ਇਹਦੇ ਵਰਗਾ, ਉਹ ਤਾਂ ਅਸੀਂ ਨਹੀਂ, ਸਾਨੂੰ ਵੱਖਰੀ ਕੌਮ ਬਣਾਇਆ। ਠੀਕ ਆ, ਸਤਿਕਾਰ ਸਭ ਦਾ ਕਰਨਾ, ਉਹ ਅਗਲੇ ਦੀ ਇੱਕ ਇੱਛਾ ਆ ਗਈ। ਦੂਜੀ ਗੱਲ ਲੰਗਰਾਂ ਦੀ ਆ ਗਈ ਬਾਈ, ਲੰਗਰ ਲਾਓ, ਲੰਗਰ ਲਾਉਣੇ ਆ, ਪਰ ਸਾਨੂੰ ਇਕੱਲੇ ਲਾਂਗਰੀ ਕਰਕੇ ਨਾ ਨਾ ਦੇਖਿਆ ਜਾਵੇ ਵੀ ਇਹਨਾਂ ਤੋਂ ਜਿੱਦੇ ਲੰਗਰ ਖਾਣਾ ਛਕ ਲਓ, ਜਿੱਦੇ ਕੋਈ ਹੱਕ ਮੰਗਦੇ ਆ ਉਹਦੇ ਇਹਨਾਂ ਦੇ ਡਾਂਗ ਫੇਰੋ। ਜਿਹੜੀ ਸਾਡੀ ਦੁਰਦਸ਼ਾ ਹੋਈ ਪਈ ਆ, ਪਹਿਲਾਂ ਤਾਂ ਸਾਨੂੰ ਆਪਦੀ ਕੌਮ ਤਾਂ ਸਾਂਭ ਲਈਏ, ਸਾਡੇ ਆਪਦੇ ਹੀ ਲੋਕ ਬਹੁਤ ਭੁੱਖੇ ਮਰੀ ਜਾਂਦੇ ਆ ਜਿਹੜੇ ਸਿੱਖ ਗਰੀਬ ਸਿੱਖ ਨੇ।
ਜਿਹੜੀ ਲੰਗ ਜਿਹੜੀ ਲੰਗਰ ਦੀ ਪ੍ਰਥਾ ਆ, ਜਦੋਂ ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਵੱਲੇ ਦੇਖਦੇ ਆ, ਲੰਗਰ ਉਹਨਾਂ ਨੇ ਉੱਥੇ ਛਕਾਇਆ ਜਿੱਥੇ ਲੋੜ ਸੀ।
ਲੋੜ
ਤੁਹਾਨੂੰ ਲੱਗਦਾ ਕਿ ਰਾਮ ਮੰਦਿਰ ਦੇ ਵਿੱਚ ਇੱਕ ਨਿਹੰਗ ਸਿੰਘ ਦੇ ਵੱਲੋਂ ਲੰਗਰ ਲਗਾਉਣ ਦੇ ਦਾਅਵੇ ਕਰਨ, ਉਹਦੇ ਪਿੱਛੇ ਮਨਸ਼ਾ ਕੀ ਨਜ਼ਰ ਆਉਂਦੀ ਫਿਰ?
ਮਨਸਾ ਤਾਂ ਜੀ ਉਹ ਤਾਂ ਇੱਕ ਦੇਖੋ ਗੱਲ ਸੁਣੋ ਮੇਰੀ, ਨਾ ਤਾਂ ਰਾਮ ਮੰਦਿਰ ਨੂੰ ਉੱਥੇ ਕਿਸੇ ਦੀ ਤੋੜ ਆ ਕਿਸੇ ਚੀਜ਼ ਦੀ, ਬਹੁਤ ਵੱਡੀ ਸਰਕਾਰ ਉਸ ਚੀਜ਼ ਦੇ ਪਿੱਛੇ ਖੜੀ ਆ, ਕੋਈ ਉੱਥੇ ਲੰਗਰਾਂ ਦੀ ਤੋੜ ਨਹੀਂ। ਜੇ ਕੋਈ ਇਹ ਨਹੀਂ ਵੀ ਕਿ ਇਹਦੇ ਲੰਗਰ ਨਾਲ ਹੀ ਉੱਥੇ ਜੋ ਹੋਣਾ, ਚਲੋ ਲਾਉਣਾਗਾ, ਪਰ ਉਹਨੂੰ ਹਵਾ ਕੀ ਦੇਣੀ ਆ। ਲੰਗਰ ਸਾਨੂੰ ਬਾਈ ਇਕੱਲੇ ਲੰਗਰਾਂ ਨਾਲ ਨਾ ਦੇਖਿਆ ਜਾਵੇ। ਜਦੋਂ ਤਾਂ ਅਸੀਂ ਗੱਲ ਸੁਣੋ ਮੇਰੀ, ਇਸ ਦੇਸ਼ ਨੂੰ ਲੋੜ ਪੈਂਦੀ ਆ ਕਰੋਨਾ ਦੇ ਵਿੱਚ ਤਾਂ ਸਿੱਖ ਆਕਸੀਜਨ ਦਾ ਲੰਗਰ ਲਾਉਂਦੇ ਆ, ਕਹਿੰਦੇ ਜੀ ਬੜੇ ਵਧੀਆ ਨੇ। ਜਦੋਂ ਇੱਥੇ ਹੜ੍ਹ ਆਉਂਦੇ ਆ ਤਾਂ ਸਾਡੇ ਪ੍ਰਸਾਦੇ ਪਾਣੀ ਦਾ ਲੰਗਰ ਲਾਉਂਦੇ ਆ, ਕਹਿੰਦੇ ਜੀ ਬੜੇ ਵਧੀਆ ਸਿੱਖ। ਜਦੋਂ ਇਹੀ ਸਿੱਖ ਆਪਦੇ ਹੱਕ ਦੀ ਗੱਲ ਕਰਦੇ ਆ ਕੋਈ, ਫੇਰ ਕਹਿੰਦੇ ਅੱਤਵਾਦੀ ਇਹਨਾਂ ਦੇ ਡਾਂਗ ਫੇਰੋ। ਗੱਲ ਤਾਂ ਇੱਥੇ ਫਰਕ ਆ ਨਾ ਯਾਰ, ਸਾਨੂੰ ਇਕੱਲੇ ਲੰਗਰਾਂ ਨਾਲ ਨਾ ਦੇਖਿਆ ਜਾਵੋ, ਦੇਗ ਦੇ ਨਾਲ ਤੇਗ ਵੀ ਆ ਸਾਡੀ। ਗੁਰੂ ਸਾਹਿਬ ਨੇ ਜਿਹੜਾ ਸਾਨੂੰ ਉਸ ਚੀਜ਼ ਤੇ ਵੀ ਦੇਖਣਾ ਚਾਹੀਦਾ। ਹੁਣ ਆਪਾਂ ਲੰਗਰਾਂ ਦੀ ਗੱਲ ਕਰਦੇ ਹਾਂ, ਅਸੀਂ ਚਲੋ ਠੀਕ ਆ ਚੱਕ ਕੇ ਕੌਲੀਆਂ ਕੜਸੇ ਹਰੇਕ ਤੁਰ ਜਾਂਦੇ ਕਿਤੇ, ਸਾਡੇ ਆਪਦੇ ਸਿੱਖਾਂ ਦੀ ਕੀ ਹਾਲਤ ਅੱਜ, ਸਾਡੇ ਆਪਦਾ ਸਿੱਖ ਭਾਈਚਾਰਾ ਕਿੱਥੇ ਖੜਾ ਗਾ, ਜਿਹੜਾ ਸਾਡਾ ਆਪਦਾ ਹਰ ਇੱਕ ਪਿੰਡ ਦੇ ਵਿੱਚ ਅਸਲੀ ਸਿੱਖ ਆ ਜਿਹੜੇ ਸਿੱਖੀ ਨੂੰ ਪਿਆਰ ਕਰਦੇ ਆ, ਉਹਨਾਂ ਦੇ ਅੱਜ ਬੱਚੇ ਨਹੀਂ ਪੜ੍ਹਾਏ ਜਾ ਰਹੇ। ਅਸੀਂ ਦੂਜਿਆਂ ਦੇ ਲੰਗਰ ਨੂੰ ਕੀ ਠੀਕ ਆ ਲਾਉਣਾ ਉਹਦੀ ਖੁਸ਼ੀ ਆ, ਪਰ ਜਿਹੜਾ ਉਹ ਕਹਿੰਦਾ ਵੀ ਅਸੀਂ ਤਾਂ ਸਨਾਤਨੀ ਦੇ ਵਿੱਚ ਵੀ ਇੱਕ ਸਿੱਖ, ਤਾਂ ਉਹਨੇ ਤਾਂ ਫਿਰ ਸਾਰੇ ਇਤਿਹਾਸ ਹੀ ਉਲਟਾਤਾ ਇਸ ਗੱਲ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਵੱਖਰੀ ਕੌਮ ਸਾਜੀ ਆ, ਠੀਕ ਆ ਧਰਮ ਬਚਾਇਆ ਸਾਡੇ ਗੁਰੂਆਂ ਨੇ, ਸਨਾਤਨ ਧਰਮ ਖਾਤਰ, ਉਹ ਇੱਕ ਅੱਡ ਵਿਸਾ, ਪਰ ਅਸੀਂ ਇੱਕ ਵੱਖਰੀ ਕੌਮ ਆ ਤੇ ਵੱਖਰੀ ਰਵਾਂਗੇ ਅਸੀਂ।
ਇਹ ਜਿਹੜਾ ਨਿਹੰਗ ਸਿੰਘ ਜਾ ਰਿਹਾ ਲੰਗਰ ਲਗਾਉਣ ਵਾਸਤੇ, ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਇਹਦੇ ਵੱਲੋਂ ਵਿਵਾਦਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਆਪਣੇ ਹੀ ਧਰਮ ਦੇ ਖਿਲਾਫ, ਫਿਰ ਕੀ ਲੱਗਦਾ ਕਿ ਇਹ ਪਲੈਨਡ ਹੋ ਸਕਦੇ ਨੇ ਜਾਂ ਇਹ ਇਤਿਹਾਸ ਬਾਰੇ ਜਾਣੂ ਨਹੀਂ?
ਟਿੱਪਣੀਆਂ ਉਹ ਤਾਂ ਜੀ ਫਿਰ ਹੁਣ ਗੱਲ ਸੁਣੋ ਮੇਰੀ, ਜਿਹੜੀ ਉਹ ਚੀਜ਼ ਦੀ ਇੰਨੀ ਰਲਮੀ, ਦੇਖੋ ਬਾਣੇ ਨਾਲ ਕੁਛ ਨਹੀਂ ਬਣਦਾ ਇਕੱਲੇ ਨਾਲ। ਜੇ ਮੈਂ ਹੁਣ ਕਹਾਂ ਵੀ ਮੈਂ ਇਕੱਲੀ ਦਾੜ੍ਹੀ ਰੱਖ ਕੇ ਚੋ, ਅੰਦਰੋਂ ਕੀ ਪਤਾ ਕੀ ਆ, ਉਹ ਤਾਂ ਅੰਦਰੋਂ ਦੇਖਣਾ ਨਾ ਲੋਕਾਂ ਨੇ, ਉਹ ਤਾਂ ਲੋਕਾਂ ਨੇ ਸਮਝਣਾ ਵੀ ਅੰਦਰੋਂ ਕੀ ਆ। ਇਹ ਥੋੜ੍ਹੋ ਆ ਵੀ ਤੁਸੀਂ ਇਕੱਲਾ ਬਾਣਾ ਪਾ ਕੇ ਤੇ ਤੁਸੀਂ ਸਾਰੇ ਸਿੱਖਾਂ ਦੇ ਕਬਜ਼ੇ ਵੀ ਤੁਸੀਂ ਅਗਵਾਈ ਕਰਨ ਲੱਗੇ ਬਾਣੇ ਇਕੱਲੇ ਬਾਣੇ ਨਾਲ, ਨੋ, ਉਹ ਚੀਜ਼ਾਂ ਉਹ ਮੂਹਰੇ ਆ ਰਹੀਆਂ ਨੇ ਬਾਈ। ਉਹਦੀ ਵੀ ਗਲਤ ਗੱਲ ਆ, ਚਲੋ ਠੀਕ ਆ ਉਹਨੇ ਲੰਗਰ ਲਾਉਣਾ ਗਾ, ਆਪਾਂ ਕਹਿੰਦੇ ਵੀ ਰਾਮ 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 ਨਹੀਂ ਮਾੜਾ, ਰਾਮ ਨੂੰ ਤਾਂ ਮਾੜਾ ਮਨਾਇਆ ਗਿਆ। ਹੁਣ ਗੱਲ ਸੁਣ ਮੇਰੀ, ਰਾਮ ਕਹਿੰਦਾਗਾ ਵੀ ਕਿਸੇ ਦੀ ਦਾੜੀ 'ਚ ਹੱਥ ਪਾ ਕੇ ਕਹੇ ਵੀ ਬੋਲ ਜੈ ਸ੍ਰੀ ਰਾਮ? ਰਾਮ ਤਾਂ ਨਹੀਂ ਕਹਿੰਦਾ। ਗੁਰੂਆਂ ਨੇ ਕੀ ਕਿਹਾ ਵੀ ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ, ਇਹੀ ਕਿਹਾ। ਤੇ ਜੇ ਅਸੀਂ ਹੁਣ ਧੱਕੇ ਨਾਲ ਇੱਥੇ ਮੈਂ ਕਿਸੇ ਦੀ ਦਾੜੀ ਫੜ ਕੇ ਮੁਸਲਮਾਨ ਦੀ ਜਾਂ ਉਹਦੀ ਕਹਾਂ ਵੀ ਤੂੰ ਕਹਿ ਬੋਲੇ ਸੋ ਨਿਹਾਲ, ਉਹ ਉਹ ਤਾਂ ਨਹੀਂ ਪੁੱਗਦਾ ਗੱਲ, ਉਹ ਤਾਂ ਅੰਦਰੋਂ ਨਿਕਲਣੀ ਆ ਗੱਲ। ਰਾਮ ਦੀ ਸਾਰੇ ਕਦਰ ਕਰਦੇ ਆ, ਰਾਮ ਨਾਲ ਤਾਂ ਕੋਈ ਰੌਲਾ ਨਹੀਂ, ਪਰ ਗੱਲ ਤਾਂ ਇਹ ਢਵੰਗੀ ਆ ਜਿਹੜੇ ਇਹ ਬਾਈ ਸਾਡੇ ਪੰਥ ਦੇ ਵਿੱਚ ਜਿਹੜੇ ਬਹਿ ਰੂਪੀਏ ਆ, ਇਹਨਾਂ ਨੇ ਸਾਨੂੰ ਬਹੁਤ ਲੁੱਟਿਆ ਤੇ ਬਹੁਤ ਸਾਡੇ ਇਹ ਪੰਥ ਨੂੰ ਪਿੱਛੇ ਸਿੱਟ ਰਹੇ ਆ। ਇਸ ਚੀਜ਼ ਦੀ ਚਿੰਤਾ ਆ ਗਈ। ਉਹ ਕਹਿੰਦਾ ਹੱਲਿਆਂ ਨੇ ਨਹੀਂ ਦੱਲਿਆਂ ਨੇ, ਉਹ ਗੱਲ ਹੋ ਗਈ। ਠੀਕ ਆ, ਕੋਈ ਗੱਲ ਨਹੀਂ, ਲੰਗਰ ਲਾਵੇ, ਪਰ ਜਿਹੜੀ ਗਾਹਾਂ ਨੂੰ ਪਿਰਤ ਪਾਈ ਜਾਂਦਾ ਵੀ ਇਹ ਤਾਂ ਜੀ ਹੈ ਹੀ ਇੱਕ ਜੀ, ਅਸੀਂ ਤਾਂ ਇਹ ਜੋ ਨਿਕਲ ਪਿਆ, ਇਸ ਗੱਲ ਦੇ ਉੱਤੇ ਨਹੀਂ ਨਾ ਉਹਦਾ ਹੱਕ ਬਣਦਾ ਕਰਨਾ। ਲੰਗਰ ਲਾਵੇ, ਮੈਂ ਕਹਿੰਦਾ ਉੱਥੇ ਤਿੰਨ ਮਹੀਨੇ ਦੀ ਥਾਂ ਤੇ ਛੇ ਮਹੀਨੇ ਲਾ ਕੇ ਆਵੇ, ਕਿਸੇ ਨੂੰ ਕੀ ਇਤਰਾਜ਼ ਆ? ਠੀਕ ਆ ਨਾ? ਤੇ ਦੂਜੀ ਗੱਲ ਮੈਂ ਇੱਥੋਂ ਦੀ ਗੌਰਮੈਂਟ ਨੂੰ ਕਰਦਾ ਬੰਦੇ ਨੂੰ ਵੀ ਇਕੱਲੇ ਲੰਗਰਾਂ ਵਾਸਤੇ ਨਾ ਸਿੱਖਾਂ ਨੂੰ ਦੇਖਿਆ ਜਾਵੇ, ਤੇ ਜਦੋਂ ਉਹ ਹੱਕ ਦੀ ਗੱਲ ਕਰਦੇ ਆ ਉਹਨਾਂ ਦੀ ਉਦੋਂ ਵੀ ਸੁਣੀ ਜਾਵੇ। ਇਕੱਲੇ ਲੰਗਰ ਹੀ ਨਹੀਂ ਗੇ ਵੀ ਸਾਡੇ ਕੋਲੇ ਇਕੱਲੇ ਲੰਗਰ ਹੀ ਸਾਨੂੰ ਗੁਰੂ ਨੇ ਦਿੱਤੇ ਆ।
ਸਿੱਖਾਂ ਦੇ ਵਿੱਚ ਖਾਸ ਕਰ ਜਥੇਦਾਰਾਂ ਦੀ ਬਹੁਤ ਵੱਡੀ ਭੂਮਿਕਾ ਰਹਿੰਦੀ ਹੈ। ਹੁਣ ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ, ਤਾਂ ਖਾਸ ਕਰ ਜਿਹੜੀ ਸਿੱਖ ਆਵਾਮ ਹੈ ਉਹਨਾਂ ਦਾ ਕਿਤੇ ਨਾ ਕਿਤੇ ਇਸ ਗੱਲ ਤੇ ਨਜ਼ਰਸਾਨੀ ਹੁੰਦੀ ਹੈ ਕਿ ਜਦੋਂ ਵੀ ਕੋਈ ਵਿਵਾਦਤ ਟਿੱਪਣੀ ਕਰਦਾ ਆ ਜਾਂ ਕੌਮ ਦੇ ਵਿੱਚ ਕੁਝ ਅਜਿਹਾ ਵਾਪਰਦਾ ਹੈ ਜਿਹਨੂੰ ਕਿਤੇ ਨਾ ਕਿਤੇ ਲੈ ਕੇ ਵੱਡੀ ਚਿੰਤਾ ਸ਼ੁਰੂ ਹੋ ਜਾਂਦੀ ਹੈ, ਫਿਰ ਜਥੇਦਾਰ ਸਾਹਿਬ ਦੇ ਵੱਲੋਂ ਇਸ ਗੱਲ ਨੂੰ ਸਪਸ਼ਟ ਕਿਉਂ ਨਹੀਂ ਕੀਤਾ ਜਾਂਦਾ ਕਿ ਅਸਲ ਦੇ ਵਿੱਚ ਇਹ ਗੱਲ ਨਹੀਂ, ਇਹ ਗੱਲ ਹੋਣੀ ਚਾਹੀਦੀ?
ਨਹੀਂ ਨਹੀਂ, ਜਥੇਦਾਰ ਬਾਈ ਤੁਹਾਨੂੰ ਲੱਗਦੇ ਆ ਤਖਤ ਆਪਣੇ ਤਖਤਾਂ ਦੇ ਵਿੱਚ ਕੋਈ ਘਾਟ ਨਹੀਂ, ਤਖਤ ਅਮਰ ਰਹਿਣਗੇ ਤੇ ਅਮਰ ਹੀ ਰਹਿਣਾ ਉਹਨਾਂ ਨੇ ਤਾਂ। ਪਰ ਜਿਹੜੇ ਉੱਥੇ ਬੰਦੇ ਆ ਉਹ ਬਹਿ ਰੁਪ ਗਏ ਆ ਬਾਈ। ਕੌਣ ਠੀਕ ਆ ਜਥੇਦਾਰ ਬਣੇ ਵਿਆ, ਕਿਹਦੀ ਚੋਂ ਬਣੇ ਵਿਆ, ਗੇਜ ਚੋਂ ਨਿਕਲ ਕੇ ਬਣੇ। ਅਸਲੀ ਜਥੇਦਾਰ ਤਾਂ ਸਾਡੇ ਹਵਾਰਾ ਸਾਹਿਬ ਆ, ਉਹ ਜਿਵੇਂ ਕਹਿ ਦੇਣਗੇ ਅਸੀਂ ਮੰਨ ਲਾਂਗੇ, ਉਹ ਕਹਿ ਦੇਣ ਜੋ ਮੰਨ ਕਹਿ ਦੇਣਗੇ ਉਹੀ ਮੰਨ ਲਾਂਗੇ। ਅਸਲੀ ਤਾਂ ਕੌਮ ਨੇ ਤਾਂ ਅੱਠ ਦਸ ਲੱਖ ਬੰਦੇ ਨੇ ਉਹਨਾਂ ਨੂੰ ਜਥੇਦਾਰ ਬਣਾਇਆ। ਕਿਹੜਾ ਇਹ ਹਰਪ੍ਰੀਤ ਵਰਗਿਆਂ ਤੇ ਅਸੀਂ ਮਾਣ ਕਰਕੇ ਜਿਹੜੇ ਖੁਸਰੀ ਹਾਸੀ ਹੱਸ ਕੇ ਕਹਿੰਦੇ ਦਿੱਲੀ ਨਾਲ ਸਾਡੀ ਯਾਰੀ, ਮਜ਼ਾਕ ਹੀ ਬਣਾਤਾ ਸਿੱਖਾਂ ਦਾ ਇਹਨਾਂ ਨੇ। ਗੱਲ ਸੁਣ ਲਾ ਮੇਰੀ, ਕਿਹੜੇ ਜਥੇਦਾਰ ਤੋਂ ਉਮੀਦ ਕਰਦੇ ਹੋ ਬਾਈ ਤੁਸੀਂ? ਮੈਨੂੰ ਦੱਸੋ ਤਾਂ ਸਹੀ ਵੀ ਆਹ ਜਥੇਦਾਰ ਤੋਂ ਅਸੀਂ ਉਮੀਦ ਕਰਦੇ ਹਾਂ। ਜਿਹੜੇ ਜਥੇਦਾਰ ਤੋਂ ਉਮੀਦ ਆ ਉਹ ਤਾਂ ਅੰਦਰ ਬੈਠਾ ਬਾਈ, ਜਿਹਤੋਂ ਪੰਥ ਨੂੰ ਉਮੀਦ ਆ ਉਹ ਤਾਂ ਅੰਦਰ ਬੈਠੇ ਆ। ਇਹ ਤਾਂ ਦੂਜੇ ਆ ਬਹਿ ਰੁਪਏ। ਮੈਂ ਤੈਨੂੰ ਪਹਿਲਾਂ ਦੱਸਤਾ ਬਾਈ, ਕੱਪੜੇ ਪਾ ਕੇ ਥੋੜੋ ਤੇ ਜੰਬਾਣੇ ਨਾਲ ਬਾਨਾ। ਉਹ ਤਾਂ ਜਦੋਂ ਅੰਦਰੋਂ ਜਿਹੜਾ ਸੱਚਾ ਸੁੱਚਾ ਜਥੇਦਾਰ ਨੇ ਉਹ ਤਾਂ ਸਾਡੇ ਅੰਦਰ ਬੈਠਿਆ ਬਾਈ। ਇਹ ਤਾਂ ਠੀਕ ਆ ਵੀ ਇੱਕ ਬਣਾਏ ਵਿਆ, ਉਹ ਜਿਵੇਂ ਤਾਹਾਂ ਤੋਂ ਤੋਤੇ ਤੋਤਾ ਹੈਗਾ ਉਹ ਬੋਲੀ ਬੋਲਣੀ ਆ ਇਹਨਾਂ ਨੇ। ਦੱਸੋ ਕਿਹੜਾ ਫੈਸਲਾ ਪੰਜਾਬ ਦੇ ਹਿੱਤ ਦਾ ਲੈਤਾ ਜਥੇਦਾਰਾਂ ਨੇ, ਕਿਹੜਾ ਸਿੱਖੀ ਦੇ ਹਿੱਤ ਦਾ ਲੈਤਾ? ਦੱਸੋ ਇੱਕ ਵੀ ਫੈਸਲਾ ਦੱਸ ਦੇਣ ਕਿਹੜੇ ਜਥੇਦਾਰ ਨੇ ਲੈ ਲਿਆ ਹੁਣ ਤੱਕ ਵੀ ਹਾਂ ਯਾਰ ਇੱਥੇ ਲਕੀਰ ਖਿੱਚਤੀ, ਇੱਥੇ ਉਹ ਕਰ ਉਹ ਆ। ਇਹ ਤਾਂ ਗੱਲ ਹੀ ਨਹੀਂ ਕਰਦੇ ਬਾਈ। ਇਹ ਤਾਂ ਇੱਕ ਠੀਕ ਆ ਵੀ ਬਣਾ ਕੇ ਬਹਾ ਤੇ ਤੇ ਉਵੇਂ ਚੱਲੀ ਜਾਂਦਾ ਸਿਸਟਮ, ਉਸੇ ਚੀਜ਼ ਨੂੰ ਤਾਂ ਰੋਈ ਜਾਂਦੇ ਆ ਬਾਈ। ਫਿਰ ਇੱਥੇ ਹੁਣ ਇੱਥੇ ਆਹ ਕੌਮੀ ਇਨਸਾਫ ਮੋਰਚਾ ਸਿੱਖਾਂ ਦਾ ਨੀਗਾ, ਇੱਥੇ ਲੰਗਰਾਂ ਦੀ ਲੋੜ ਨਹੀਂ, ਤੇ ਫਿਰ ਇੱਥੇ ਕਿੱਧਰ ਭੱਜ ਗਏ ਉਹ? ਇੱਥੇ ਵੀ ਆ ਵੀ ਉਹੀ ਉਹੀ ਲੋੜ ਲੋੜ ਹੀ ਆ, ਤੇ ਇੱਥੇ ਕਿਉਂ ਨਹੀਂ ਫਿਰ ਉਹਨਾਂ ਨੇ ਉਹ ਕੀਤਾ? ਇਸ ਕਰਕੇ ਬਾਈ ਸਾਨੂੰ ਸਭ ਤੋਂ ਪਹਿਲਾਂ ਤਾਂ ਹੁਣ ਗੱਲ ਸੁਣੋ ਮੇਰੀ, ਬਾਦਲ ਕੀ ਸੀ? ਸਿੱਖ ਹੀ ਸੀ ਲੱਗਦਾ, ਦਾੜਾ ਵੀ ਪ੍ਰਕਾਸ਼ ਕਰਦਾ ਸੀ, ਕਹਿੰਦੇ ਪਾਠ ਵੀ ਬਹੁਤ ਕਰਦਾ, ਤੇ ਤੇਰਾਂ ਸਾਲ ਜਥੇਦਾਰ ਸਾਹਿਬ ਦੀ ਰਿਪੋਰਟ ਪੈਰਾਂ ਥੱਲੇ ਦੱਬੀ ਰੱਖੀ ਆ, ਕੁਰਸੀ ਥੱਲੇ, ਤੇ ਫਿਰ ਕਿਉਂ ਨਹੀਂ ਕੱਢੀ? ਜੇ ਸਾਡੇ ਚਲੋ ਦੱਸੋ ਹੁਣ ਆਪਾਂ ਇਹਨਾਂ ਤੋਂ ਉਮੀਦ ਕਰਦੇ ਹਾਂ ਕੀ ਕਰੀਏ? ਅੱਜ ਕੌਂਕੇ ਸਾਹਿਬ ਨੂੰ ਕਿੰਨੇ ਤਸੀਹੇ ਦੇ ਕੇ ਮਾਰਿਆ।
ਬਾਦਲ ਦਾ ਬਾਦਲ ਦਾ ਸਭ ਦੇ ਨਾਲ ਜਿੰਨੇ ਵੀ ਸੰਪਰਕ ਨੁਮਾਇੰਦੇ ਨੇ ਜਾਂ ਅਕਾਲੀ ਦਲ ਬਾਦਲ ਦੇ ਵਿੱਚ ਇਸ ਵਕਤ ਨੁਮਾਇੰਦਾ ਨੇ, ਉਹ ਕਹਿੰਦੇ ਨੇ ਜਿਹੜੀ ਰਿਪੋਰਟ ਦਾ ਜ਼ਿਕਰ ਕੀਤਾ ਜਾਂਦਾ ਉਹ ਰਿਪੋਰਟ ਦੇ ਵਿੱਚ ਤਾਂ ਜਥੇਦਾਰ ਸਾਹਿਬ ਬਾਰੇ ਇਸ ਤਰ੍ਹਾਂ ਦਾ ਕੁਝ ਹੈ ਹੀ ਨਹੀਂ।
ਕੀ ਜੇ ਦੇਖੋ ਜਿਹੜਾ ਬਾਦਲ ਸਾਹਿਬ, ਗੱਲ ਸੁਣ, ਭਗਵੰਤ ਮਾਨ ਕੀ ਆਇਆ, ਕਹਿੰਦਾ ਵੀ ਮੈਂ ਬਦਲਾਅ ਦਊਂ, ਵੀ ਤੁਹਾਨੂੰ ਇੱਕ ਵੱਖਰਾ ਰਾਜ ਦਊਂ, ਹਰ ਇੱਕ ਨੂੰ ਇਨਸਾਫ ਮਿਲੂਗਾ, ਇਹ ਕਹਿ ਕੇ ਆਇਆ ਨਾ ਲਿਆਂਦਾ। ਬਾਦਲ ਸਾਹਿਬ ਉਦੋਂ ਕਦੋਂ ਆਏ ਸੀ ਸਤਾਨਵੇਂ, ਕਹਿੰਦਾ ਵੀ ਮੈਂ ਜਿੰਨੇ ਮੁੰਡਿਆਂ ਨਾਲ ਬੇਇਨਸਾਫੀ ਹੋਈ ਆ ਥਾਣਿਆਂ ਦੇ ਵਿੱਚ, ਕਹਿੰਦੇ ਵੀ ਐ ਥੱਬਾ ਥੱਬਾ ਜਿਹੜਾ ਹੈਗਾ ਗਾ ਆਪਣਾ ਸ੍ਰੀ ਸਾਹਿਬ ਦਾ ਟੰਗਿਆ ਵਾ ਹੁੰਦਾ ਸੀ ਕਿੱਲਿਆਂ ਦੇ ਉੱਤੇ, ਵੀ ਮੈਂ ਕੱਲੇ ਕੱਲੇ ਦਾ ਹਿਸਾਬ ਲਊਂ, ਕੱਲੇ ਜਥੇਦਾਰ ਸਾਹਿਬ ਨੂੰ ਛੱਡੋ ਤੁਸੀਂ ਕੌਂਕੇ ਨੂੰ। ਉਹਨੇ ਕਿਹਾ ਸੀ ਵੀ ਜਦੋਂ ਮੇਰੀ ਪਾਵਰ ਆ ਗਈ, ਤੇ ਫਿਰ ਉਹ ਜਦੋਂ ਬੀਬੀ ਖਾਲੜਾ ਜੀ ਜਾਂਦੇ ਆ, ਕਹਿੰਦੇ ਚੇਅਰਮੈਨ ਹੀ ਲੈ ਲਓ, ਛੱਡੋ ਹੁਣ ਇਹ ਤਾਂ ਕੀ ਆਪਾਂ ਗੱਲਾਂ ਕਰਨ ਗਣੇ। ਉਹ ਕਿਹਨੇ ਕਿਹਾ? ਉਹ ਵੀ ਬਾਦਲ ਸਾਹਿਬ ਵਰਗਿਆਂ ਨੇ ਕਿਹਾ ਹੈਗਾ। ਇਸ ਕਰਕੇ ਬਈ ਇਹ ਬਹਿ ਰੂਪ ਗਏ ਆ, ਕਾਹਨੂੰ ਜਥੇਦਾਰ ਇਹ, ਕਾਹਨੂੰ ਮੈਥੋਂ ਹੁਣ ਤੂੰ ਸੱਚ ਇਹਨਾਂ ਨੂੰ ਕਹਾਈ ਜਾਂਦਾ, ਇਹ ਤਾਂ ਦੂਜੇ ਆ, ਸਾਡੇ ਤਾਂ ਜਥੇਦਾਰ ਆ ਬੈਠੇ ਆ ਤਾਂ ਜਾਂ ਤਾਂ ਇਹ ਨੇ ਤੇ ਜਾਂ ਜਿਹੜੇ ਉਹ ਜੇਲ੍ਹਾਂ 'ਚ ਬੈਠੇ ਆ ਉਹ ਆ, ਇਹ ਤਾਂ ਦੂਜੇ ਹੀ ਸੀਗੇ, ਉਹ ਉਵੇਂ ਚੱਲੀ ਜਾਂਦਾ ਬਾਈ। ਇਹ ਤੋਂ ਪੰਥ ਨੂੰ ਖਹਿੜਾ ਛਡਾਉਣਾ ਪੈਣਾ ਇਹਨਾਂ ਤੋਂ, ਤੇ ਜੇ ਛਡਾ ਜਾਣਗੇ ਤਾਂ ਵਧੀਆ ਰਹਿਣਗੇ, ਨਹੀਂ ਸਾਡੀ ਸਿੱਖੀ ਦਾ ਹੀ ਕਾਣ ਹੋਣਾ ਬਾਈ।
ਬਾਈ ਜੀ, ਕਿਤੇ ਨਾ ਕਿਤੇ ਲੈ ਕੇ ਵੱਡੇ ਸਵਾਲੀਆ ਚਿੰਨ੍ਹ ਵੀ ਉੱਠਦੇ ਨੇ। ਇੱਕ ਪਾਸੇ ਸੰਘ ਦਾ ਜ਼ਿਕਰ ਹੁੰਦਾ, ਕਹਿੰਦੇ ਸੰਘ ਦੇ ਅਧੀਨ ਬੀਜੇਪੀ ਹੈ, ਸੈਂਟਰ ਸਰਕਾਰ ਹੈ, ਆਰਐਸਐਸ ਹੈ, ਤੇ ਸੰਘ ਦੇ ਕੋਲੋਂ ਰੋਡ ਮੈਪ ਲੈ ਕੇ ਜਿਹੜੀਆਂ ਤਮਾਮ ਸਾਰੇ ਕਹਿ ਸਕਦੇ ਹਾਂ ਕਿ ਇਸ ਵਕਤ ਪਾਰਟੀਆਂ ਨੇ ਉਹ ਚੱਲਦੀਆਂ ਨੇ। ਪਰ ਦੂਜੇ ਪਾਸੇ ਕਹਿੰਦੇ ਜ਼ਿਕਰ ਮਿਲਦਾ ਕਿ ਸਿੱਖਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਥੇਦਾਰ ਸਾਹਿਬਾਨ, ਕਹਿੰਦੇ ਇਹ ਤਾਂ ਜਿਹੜੀ ਇੱਕ ਰਾਜਸੀ ਪਾਰਟੀ ਹੈ ਜਿਹਨੇ ਸਿੱਖਾਂ ਦਾ ਵੱਡਾ ਨੁਕਸਾਨ ਕੀਤਾ ਉਹਦੇ ਅਧੀਨ ਹੈ। ਕੀ ਇਹ ਸੱਚ ਹੈ?
ਫਿਰ ਇਹ ਦੇਖੋ ਜੀ ਤੁਸੀਂ ਇਹ ਕੰਮ, ਆਰ ਐਸ ਐਸ ਤੇ ਆਪਣੀ ਕਮੇਟੀ ਬਣੀ ਕਦੋਂ ਹੋਂਦ ਚ ਆਈ ਸੀ, ਅੱਜ ਉਹਨਾਂ ਦਾ ਤਾਂ ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣ ਗਏ, ਇਹਨਾਂ ਤੋਂ ਪੰਚਾਇਤ ਮੈਂਬਰ ਨਹੀਂ ਕੋਈ ਬਣਾਇਆ ਜਾਂਦਾ ਹਜੇ ਤੱਕ। ਕੀ ਗੱਲ ਯਾਰ, ਸਾਡੀ ਕੌਮ 'ਚ ਐਡੀ ਨਿਰਾਸ਼ਤਾ ਸੀ ਜਾਂ ਐਡੇ ਅਸੀਂ ਮਾੜੇ ਸੀਗੇ? ਕੌਮ ਜਿਹੜੀ ਸਾਰਿਆਂ ਨੂੰ ਲੰਗਰ ਛਕਾ ਸਕਦੀ ਆ, ਔਖੇ ਵੇਲੇ ਖੜ੍ਹ ਸਕਦੀ ਆ, ਕੁਰਬਾਨੀਆਂ ਭਰੀ ਆ, ਇਹ ਕਿਉਂ ਨਹੀਂ ਵੱਧ ਫੁੱਲ ਹੋਈ? ਤੇ ਉਹ ਕਿਵੇਂ ਵੱਧ ਗਏ? ਨਾਗਪੁਰ ਵੱਡਾ ਹੋ ਗਿਆ ਹਰਿਮੰਦਰ ਸਾਹਿਬ ਤੋਂ, ਸਾਡੇ ਸੱਚਖੰਡ ਦੇ ਘਰ ਤੋਂ ਵੱਡਾ ਹੋ ਗਿਆ ਹਰਿਮੰਦਰ ਸਾਹਿਬ। ਪਰ ਵੱਡਾ ਕੀ ਆ, ਜਦੋਂ ਬਾਈ ਸਾਡੇ ਨਹੀਂ ਜੋਕਾਂ ਚੁੰਬੜ ਗਈਆਂ, ਉਹਨਾਂ ਨੇ ਆਪਦੇ ਧਰਮ ਪ੍ਰਤੀ ਇਮਾਨਦਾਰੀ ਦਿਖਾਈ ਆ, ਸਾਡੇ ਵਾਲੇ ਨੇ ਗੱਦਾਰੀ ਦਿਖਾਈ ਆ। ਵੱਲ ਤਾਂ ਇੱਥੇ ਆ ਬਾਈ ਯਾਰ। ਤਾਂ ਹੀ ਅਸੀਂ ਅੱਜ ਸਾਡੇ ਸਿੱਖਾਂ ਦੇ ਜਵਾਕ ਰੋ ਰਹੇ ਆ, ਵਿਦੇਸ਼ਾਂ ਨਹੀਂ ਕਿਉਂ ਜਾ ਰਹੇ ਆ? ਠੀਕ ਆ ਵੀ ਮੈਂ ਵਿਦੇਸ਼ਾਂ ਦਾ ਬਹੁਤ ਵਿਰੋਧ ਕਰਦਾ ਵੀ ਮੁੰਡੇ ਨਹੀਂ, ਪਰ ਕਾਰਨ ਕੀ ਆ, ਜਦੋਂ ਕਿਸੇ ਦਾ ਰੋਜੀ ਰੋਟੀ ਦਾ ਨਹੀਂ ਕੋਈ ਹੀਲਾ ਬਣਦਾ, ਕਿਸੇ ਦੀ ਬਾਂਹ ਫੜਨੀ, ਕਿੰਨਾ ਬਜਟ ਅੱਜ ਕਮੇਟੀ। ਹੁਣ ਗੱਲ ਸੁਣੋ ਮੇਰੀ, ਵਿੱਚ ਕਹਿੰਦੇ ਆ ਵੀ ਹਰਿਮੰਦਰ ਸਾਹਿਬ ਪੈਸਾ ਨਾ ਟੇਕੋ, ਐ ਨਾ, ਆਪਾਂ ਪੈਸਾ ਉਹਨਾਂ ਨੂੰ ਨਹੀਂ ਟੇਕਦੇ, ਉਹ ਤਾਂ ਠੀਕ ਆ ਜੋਕਾਂ ਦਾ ਲੈਣਾ ਹਿਸਾਬ, ਅਸੀਂ ਤਾਂ ਸੱਚਖੰਡ ਚਲਾਉਣ ਖਾਤਰ ਸਾਨੂੰ ਮਾਇਆ ਦਿੱਤੀ ਹੈ ਤੇ ਅਸੀਂ ਉਹ ਟੇਕਦੇ ਹਾਂ, ਤੇ ਉਹ ਟਿਕਦੀ ਰਹਿਣੀ ਵੀ ਆ। ਤੇ ਗੱਲ ਤਾਂ ਐਂ ਵੀ ਉੱਥੋਂ ਹੁਣ ਚੋਣਾਂ ਨਹੀਂ ਹੋ ਰਹੀਆਂ, ਚਲੋ ਆਪਾਂ ਇਸ ਗੱਲ ਦੇ ਪਿੱਛੇ ਜਾਂਦੇ ਹਾਂ, ਅੱਜ ਗਿਆਰਾਂ ਸਾਲ ਹੋ ਗਏ, ਚੋਣ ਕਿਉਂ ਨਹੀਂ ਹੋ ਰਹੀ? ਫਿਰ ਚੋਣ ਹੋਣੀ ਆ ਨਾਗਪੁਰੋਂ, ਤੁਹਾਡਾ ਸੱਚਖੰਡ ਹਰਿਮੰਦਰ ਸਾਹਿਬ ਸਾਰਾ ਉੱਥੋਂ ਹੋਣਾ ਵੀ ਚੋਣ ਹੋਣੀ ਆ ਕਿ ਨਹੀਂ ਹੋਣੀ।
ਉੱਥੋਂ। ਇਸ ਕਰਕੇ ਮੈਂ ਤਾਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਵੀਰੇ, ਤੁਸੀਂ ਆਪਦੇ ਧਰਮ ਪ੍ਰਤੀ ਸਾਡੇ ਦੇਖੋ, ਸਾਡੇ ਆਗੂ ਰਹਿਣੇ ਨੇ। ਅੰਮ੍ਰਿਤਪਾਲ ਖਾਲਸਾ ਸੀਗੇ, ਉਹਨੇ ਕੋਈ ਆਪਦੀ ਗੱਲ ਚਲਾਈ ਸੀ ਪੰਥ ਦੀ, ਅੱਜ ਉਹ ਕਿੱਥੇ ਆ? ਤੇ ਉਦੋਂ ਬਾਅਦ ਮੈਂ ਅਪਰਾਧੀ ਦੱਸ ਦਿੰਦਾ, ਨੂੰਹ ਹਿੰਸਾ ਦੇ ਅਪਰਾਧੀ ਕਿੱਥੇ ਅੱਜ, ਜਿਨ੍ਹਾਂ ਨੇ ਦੋ ਪੁਲਿਸ ਵਾਲੇ ਵੀ ਮਰਵਾ ਤੇ ਲੱਖਾਂ ਦਾ ਨੁਕਸਾਨ ਕਰਾਤਾ, ਉਹ ਫਿਰਦੇ ਆ ਉਹ ਪੰਦਰਾਂ ਦਿਨ 'ਚ। ਕਾਰਨ ਕੀ ਆ? ਕਿਉਂਕਿ ਵੀਰੇ ਸਾਡੀ ਜਿਹੜੀ ਮੇਨ ਸੰਸਥਾ ਹੈਗੀ, ਜਿੱਥੋਂ ਸਾਨੂੰ ਮੇਨ ਪਾਵਰ ਮਿਲਣੀ ਆ, ਉਹਦੇ ਤੇ ਕਾਲੇ ਮੂੰਹਾਂ ਵਾਲੇ ਬਾਹਲੇ ਕਸੂਤੇ ਬੈਠੇ ਆ। ਉਹ ਜਿੰਨਾ ਚਿਰ ਪਾਸੇ ਨਹੀਂ ਹੁੰਦੇ, ਪੰਥ 'ਚ ਬੜੀ ਜਾਨ ਆ, ਬੜਾ ਕੁਛ ਆ ਇਹਦੇ 'ਚ, ਇਹਦੇ 'ਚ ਕੋਈ ਘਾਟ ਨਹੀਂ। ਪਰ ਗੱਲ ਤਾਂ ਇਹ ਵੀ ਮਸੰਦ ਬੈਠੇ ਨੇ, ਉਹਨਾਂ ਦਾ ਹੱਲ ਨਹੀਂ ਜਿੰਨਾ ਚਿਰ ਹੁੰਦਾ। ਸਾਨੂੰ ਆਪਣੇ ਪਰਖਣੇ ਪੈਣਗੇ। ਠੀਕ ਆ, ਮੈਂ ਕਹਿਣਾ ਮੋਦੀ ਆਪਾਂ ਕਹਿੰਦੇ ਆ ਵੀ ਸਿੱਖਾਂ ਦਾ ਵਿਰੋਧੀ, ਠੀਕ ਆ ਯਾਰ, ਉਹ ਵਿਰੋਧੀ ਆ, ਦੀਂਦਾ ਤਾਂ ਹੈਗਾ ਨਾ ਵੀ ਉਹ ਵਿਰੋਧੀ ਆ। ਕੇਜਰੀਵਾਲ ਆ ਸਿੱਖਾਂ ਦਾ ਵਿਰੋਧੀ ਆਪਾਂ ਕਹਿੰਦੇ, ਹੈਗਾ ਤਾਂ ਹੈਗਾ ਨਾ, ਦੀਂਦਾ ਤਾਂ ਹੈਗਾ ਵਿਰੋਧੀ, ਪਰ ਉਹਨਾਂ ਦਾ ਕੀ ਕਰਗੇ ਜਿਹੜੇ ਸਾਡੇ ਬਾਣੇ 'ਚ ਨੇ, ਉਹਨਾਂ ਦਾ ਹੱਲ ਕੀ ਕਰਗੇ?
ਵਿਰੋਧੀ ਤੇ ਤੁਸੀਂ ਮੰਨਦੇ ਹੋ ਨਾ ਕਿ ਉਹ ਵਿਰੋਧੀ ਆ, ਜਿਹੜੇ ਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਤੇ ਵੱਡਾ ਫਤਵਾ ਦਿੱਤਾ ਨਾ ਉਹਨਾਂ ਨੂੰ।
ਫਤਵਾ ਤਾਂ ਸਾਡੇ ਜਿਹੜੇ ਪੰਜਾਬ ਮਹਾਮੂਰਖ ਇਹ ਪਹਿਲਾਂ ਤੋਂ ਹੀ ਆ, ਇਹ ਜਿੱਥੇ ਜਾਂਦੇ ਆ ਪਹਿਲਾਂ ਅਸੀਂ ਮੂਰਖਾਂਗੇ, ਫਿਰ ਅੱਜ ਉਹੀ ਪੰਜਾਬ ਚੀਕਾਂ ਮਾਰਦਾ, ਅੱਜ ਚੀਕਾਂ ਵੀ ਉਹੀ ਪੰਜਾਬ ਸਭ ਤੋਂ ਵੱਧ ਮਾਰੀ ਜਾਂਦਾ ਜਿਹਨਾਂ ਨੇ ਫਤਵਾ ਦਿੱਤਾਗਾ। ਅੱਜ ਪੰਜਾਬ ਦੀ ਜ਼ੀਰੋ ਗਰਾਊਂਡ ਤੇ ਜਾਓ ਨਾ ਵੀ ਕੀ ਹਾਲਤ ਆ। ਕੱਲਾ ਜੇ ਆਪਾਂ ਚੰਡੀਗੜ੍ਹ ਬਹਿ ਕੇ ਜਾਂ ਮੇਰੀ ਵੀਹ ਪੰਜਾਹ ਬੰਦਿਆਂ ਨੇ ਇੱਥੇ ਬੱਲੇ, ਇਹਦੇ ਨਾਲ ਨਹੀਂ ਨਾ ਪੰਜਾਬ, ਤੁਸੀਂ ਰੋਡਾਂ ਤੇ ਜਾਓ, ਪੰਜਾਬ ਗਲੀਆਂ 'ਚ ਜਾਓ ਵੀ ਅੱਜ ਕੀ ਹਾਲ ਆ। ਚੀਂਗ ਚੰਘਿਆੜਾ, ਗੋਲੀ ਮਾਰ ਜਾਂਦੇ ਆ ਸਾਰੇ ਸਾਰੇ ਟੱਬਰ ਨੂੰ, ਕੋਈ ਪੁੱਛ ਦੱਸ ਨਹੀਂ ਹੋ ਰਹੀ, ਇੰਟਰਵਿਊਆਂ ਜੇਲ੍ਹਾਂ ਦੇ ਵਿੱਚੋਂ ਹੋਈ ਜਾਂਦੀਆਂ। ਉਹ ਤਾਂ ਬਈ ਜ਼ੀਰੋ ਗਰਾਊਂਡ ਤੇ ਪਤਾ ਲੱਗਦਾ ਪੰਜਾਬ ਦਾ ਵੀ ਪੰਜਾਬ ਕਿੱਥੇ ਆ। ਜੇ ਪੰਜਾਬ ਦਾ ਲੋਕਾਂ ਨੇ ਇਹ ਕੀਤਾਗਾ ਤੇ ਅੱਜ ਫਿਰ ਛਿੱਤਰ ਵੀ ਬਹੁਤ ਖਾਈ ਜਾਂਦੇ ਆ।
ਤੁਸੀਂ ਜਥੇਦਾਰ ਕਾਉਂਕੇ ਸਾਹਿਬ ਦੀ ਗੱਲ ਕੀਤੀ ਤੇ ਕਾਉਂਕੇ ਸਾਹਿਬ ਦੇ ਇਨਸਾਫ ਨੂੰ ਲੈ ਕੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ ਲਾਲਪੁਰਾ, ਤੇ ਉਹਨਾਂ ਦੇ ਵੱਲੋਂ ਇੱਕ ਸਖਤ ਨੋਟਿਸ ਵੀ ਲਿਆ ਗਿਆ ਹੈ। ਕੀ ਲੱਗਦਾ ਕਿ ਜਥੇਦਾਰ ਕਾਉਂਕੇ ਸਾਹਿਬ ਦੇ ਉਸ ਵਕਤ ਤਸ਼ੱਦਦ ਦੇ ਕੇ ਸ਼ਹੀਦ ਕੀਤੇ ਹੋਣ ਦਾ ਇਨਸਾਫ ਮਿਲ ਸਕਦਾ ਹੈ?
ਇਨਸਾਫ ਤਾਂ ਬਾਈ ਜੀ ਦੇਖੋ, ਗੱਲ ਫੇਰ ਘੁੰਮ ਕੇ ਉੱਥੇ ਹੀ ਆ ਜਾਂਦੀ ਆ, ਸਾਡੇ ਇਨਸਾਫ ਲੈਣ ਵਾਲੇ ਹੀ ਹੈ ਨਹੀਂ ਯਾਰ। ਬੰਦੀ ਸਿੰਘ ਸਾਡੇ ਅੰਦਰ ਰਹਿੰਦੇ ਸੀ ਪਹਿਲਾਂ, ਇੱਕ ਗੱਲ ਦੱਸ, ਬੰਦੀ ਸਿੰਘ ਅੱਜ ਤੋਂ ਸਰਕਾਰਾਂ ਸਾਡੀਆਂ ਇਹ ਕਹਿੰਦੇ ਪੰਥਕ, ਬਾਦਲ ਨੇ ਕੀ ਕਿਹਾ? ਪੰਥ ਨੂੰ ਖਤਰਾ ਜੀ, ਆਪਦੇ ਆਪਣੀ ਪੰਥ ਸਮਝੀ ਗਿਆ ਉਹ, ਉਹ ਕਹਿੰਦਾ ਪੰਥੀ ਮੈਂ ਆ। ਪੰਥ ਨੂੰ ਖਤਰਾ ਨਹੀਂ ਸੀ, ਉਹਨੂੰ ਖਤਰਾ ਸੀਗਾ। ਤੇ ਕੀ ਕੀ ਹੁਣ ਤੱਕ ਕੀਤਾ ਇਹ? ਜਦੋਂ ਦੇਖੋ ਇਨਸਾਫ ਦੀ ਗੱਲ ਆ ਬਾਈ, ਇਨਸਾਫ ਮੰਗਣਾ ਕੌਮ ਦਾ ਹੱਕ ਆ। ਜਦੋਂ ਸਾਡੇ ਆਗੂ ਹੀ ਨਹੀਂ ਲੈ ਕੇ ਖੁਸ਼ ਵੀਰੇ, ਇਨਸਾਫ ਇਨਸਾਫ ਨਹੀਂ ਮਿਲਣਾ। ਜੇ ਕਿਤੇ ਕਹੇ ਵੀ ਆਪਾਂ ਉਹ ਕੌਂਕੇ ਸਾਹਿਬ ਦਾ ਵੀ ਉਹ ਜੋ ਠੀਕ ਆ, ਪਾਪ ਦਾ ਜਿਹੜਾ ਘੜਾ ਗਾ ਉਹਨੇ ਆਉਣਾ ਹੀ ਆਉਣਾ ਬਾਹਰ, ਫਿੱਟ ਲਾਹਨਤ ਪੈਣੀ ਪੈਣੀ ਆ। ਇਨਸਾਫ ਤਾਂ ਕੌਣ ਦੇ ਦੂ, ਕੌਣ ਦੇ ਦੂ ਇਨਸਾਫ? ਆ ਹੁਣ ਭਗਵੰਤ ਮਾਨ ਦੀ ਸਰਕਾਰ ਆ ਵੀ ਉਹ ਦੇ ਦੂਗਾ? ਆ ਇੱਥੇ ਇੱਕ ਸਾਲ ਤੋਂ ਚਾਰ ਪੰਜ ਦਿਨ ਉੱਤੇ ਹੋ ਗਏ, ਕਿਸੇ ਨੇ ਆ ਕੇ ਬਾਤ ਨਹੀਂ ਪੁੱਛੀ। ਕੌਣ ਦੇਊਗਾ ਇਨਸਾਫ ਬਾਈ? ਕੀ ਤੋਂ ਆਸ ਇਨਸਾਫ ਦੀ?
ਮੈਨੂੰ ਤਾਂ ਕੋਈ ਦੀਂਹਦੀ ਨਹੀਂ ਗੀ ਵੀ ਕੌਂਕੇ ਸਾਹਿਬ ਦੀ, ਜਥੇਦਾਰ ਜੀ ਦੀ ਕੋਈ ਇਨਸਾਫ ਮਿਲੂ। ਐਡਾ ਬੰਦਾ, ਐਡੀ ਰੱਬੀ ਰੂਹ ਨੂੰ ਜਦੋਂ ਤੇਰਾਂ ਸਾਲ ਆਪਾਂ ਕੁਰਸੀ ਤੇ ਬਹਿ ਕੇ ਨਹੀਂ ਇਨਸਾਫ ਦੇ ਸਕੇ, ਇਹ ਤੋਂ ਬਾਅਦ ਬਾਈ ਇਨਸਾਫ ਆਪਾਂ ਕਿਹਤੋਂ ਲੈ ਲਾਂਗੇ? ਮੈਨੂੰ ਨਹੀਂ ਉਮੀਦ ਇਸ ਚੀਜ਼ ਦੀ।
ਆ ਬਿਲਕੁਲ, ਜਿਹੜੇ ਤਮਾਮ ਸਵਾਲ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ, ਤਾਂ ਕਿਤੇ ਨਾ ਕਿਤੇ ਤੁਹਾਡੇ ਸੁਝਾਵਾਂ ਦੀ ਵੀ ਉਡੀਕ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਜੋ ਕੁਝ ਵਾਪਰਿਆ, ਇੱਕ ਤਰ੍ਹਾਂ ਦੇ ਨਾਲ ਉਹ ਚਿੰਤਾ ਦਾ ਪ੍ਰਗਟਾਵਾ ਵੀ ਕਰਦਾ, ਪਰ ਮੌਜੂਦਾ ਸਮੇਂ ਦੇ ਵਿੱਚ ਜਿਹੜੀਆਂ ਪੰਜਾਬ ਪੱਖੀ ਲੋਕਾਂ ਦੇ ਸਾਹਮਣੇ, ਖਾਸ ਕਰ ਆਵਾਮ ਦੇ ਸਾਹਮਣੇ ਜਾਂ ਯੂਥ ਦੇ ਸਾਹਮਣੇ ਜਿੰਨੀਆਂ ਵੱਡੀਆਂ ਚੁਣੌਤੀਆਂ ਨਜ਼ਰ ਆਉਂਦੀਆਂ ਨੇ, ਉਹਨਾਂ ਦਾ ਹੱਲ ਕਿਸ ਤਰੀਕੇ ਦੇ ਨਾਲ ਲੱਭਿਆ।